ਸਰ ਜੀ, ਮੇਰੇ ਬੇਟੇ ਨੂੰ ਨਜਾਇਜ਼ ਮਾਰਿਆ ਉਹਨਾਂ ਨੇ। ਸਰ ਜੀ, ਜਦੋਂ ਨਜਾਇਜ਼ ਮਾਰਿਆ ਤੇ ਮਹੱਲੇ ਵਾਲੇ ਬੱਚੇ ਜਦੋਂ ਛੁਡਾਉਣਗੇ, ਉਹਨਾਂ ਦੇ ਹੀ ਮਾਰਿਆ। ਚਾਕੂ ਸੀ, ਪਤਾ ਨਹੀਂ ਕੀ ਸੀ ਉਹਨਾਂ ਕੋਲ ਜੀ। ਜੇ ਮਹੱਲੇ ਵਾਲੇ ਨਾ ਛੁਡਾਉਂਦੇ ਤਾਂ ਮੇਰੇ ਮੁੰਡੇ ਨੂੰ ਜਾਨੋਂ ਹੀ ਮਾਰ ਦੇਣਾ ਸੀ ਸਰ ਇਹਨਾਂ ਨੇ। ਠੀਕ ਆ ਸਰ, ਮੈਂ ਵਿਧਵਾ ਜਨਾਨੀ ਆ, ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੈਂ ਤੇ ਮੇਰਾ ਬੇਟਾ ਹੈਗਾ ਸਰ। ਮੈਨੂੰ ਬਹੁਤ ਨਜਾਇਜ਼ ਤੰਗ ਕਰਦੇ ਹੈਗੇ ਸਰ ਉਹ। ਹਾਂਜੀ ਸਰ, ਜਦੋਂ ਮੈਂ ਲੰਘਦੇ ਵੜਦੇ ਉਦੋਂ ਮੈਨੂੰ ਤੰਗ ਕਰਦਾ ਹੈਗਾ ਵਾ।
ਰਾਤੀ ਅਸੀਂ, ਮੈਂ, ਮੇਰਾ ਭਰਾ ਸੀਗਾ ਜੀ, ਤਾਏ ਦਾ ਮੁੰਡਾ ਜੀ, ਅਸੀਂ ਬੈਠੇ ਸੀਗੇ ਜੀ। ਆਹ ਜਿਹੜਾ ਸਾਜਨ ਜੀ, ਇਹ ਆਇਆ ਜੀ, ਪੁਲਸੀ ਆਈ, ਇਹਨੇ ਇਹ ਇਹ ਪੁਲਿਸ ਵਾਲਾ ਵਾ ਜੀ। ਇਹਦੀ ਸ਼ਰਾਬ ਸ਼ਰੂਬ ਪੀਤੀ ਹੋਈ ਸੀਗੀ। ਇਹ ਆ ਕੇ ਨੇ ਜੀ ਮੈਨੂੰ ਦਾਰੂ ਪੀਤੀ ਵਿੱਚ ਗਾਲਾਂ ਕੱਢਣ ਲੱਗਾ, ਗਾਲੀ ਗਲੋਚ ਇਹਨੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗਾ। ਮੈਂ ਜਦੋਂ ਕਿਹਾ ਜੀ ਕੀ ਹੋਇਆ ਜੀ ਨੇ, ਮੈਂ ਇਹਨੇ ਮੇਰੀ ਥ- ਥੱਪੜ ਥੱਪੜ ਮਾਰੇ ਜੀ ਦੋ। ਫਿਰ ਮੈਂ ਕਿਹਾ ਇਹਨਾਂ ਨੂੰ ਮੈਂ ਫਿਰ ਫਿਰ ਮੈਂ ਮੈਂ ਵੀ ਬੋਲਿਆ। ਫਿਰ ਇਹਦੇ ਇਹਨੇ ਆਪਣਾ ਮੁੰਡਾ ਬੁਲਾ ਲਿਆ ਜੀ। ਇਹਦੇ ਮੁੰਡੇ ਨੇ ਵੀ ਮੇਰੇ ਮਾਰਿਆ ਜੀ। ਜਿਹੜੇ ਮੇਰੇ ਨਾਲ ਸੀਗੇ, ਇਹਦਾ ਮੁੰਡਾ ਹੈਪੀ, ਠੀਕ ਹੈ ਜੀ, ਉਹਨੇ ਆ ਕੇ ਜੇਬ ਦੇ ਵਿੱਚੋਂ ਪਤਾ ਨਹੀਂ ਕੀ ਕੱਢਿਆ, ਮੇਰੇ ਸਿਰ ਤੇ ਉਰੇ ਮਾਰਿਆ ਜੀ। ਆ ਦੇਖੋ ਜੀ, ਮੇਰੇ ਉਰੇ ਨੀਲ ਵੀ ਪਾਇਆ ਹੋਇਆ ਇਹਨੇ। ਤਾਂ ਮੈਂ ਤਾਂ ਤਾਂ ਮੇਰੇ ਜਿਹੜੇ ਨਾਲ ਖੜੇ ਸੀਗੇ ਮੁੰਡੇ, ਉਹਨਾਂ ਨੇ ਛੁਡਾਇਆ, ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਹੀ ਮਾਰ ਦੇਣਾ ਸੀਗਾ ਜੀ।
ਕੀ ਨਾਮ ਹੈ ਸਰ?
ਕੀ ਹੋਇਆ ਸੀ ਬੇਟੇ ਨੂੰ ਤੁਹਾਡੇ ਕੋਈ?
ਸਰ ਜੀ, ਮੇਰੇ ਬੇਟੇ ਨੂੰ ਨਜਾਇਜ਼ ਮਾਰਿਆ ਉਹਨਾਂ ਨੇ। ਸਰ ਜੀ, ਜਦੋਂ ਨਜਾਇਜ਼ ਮਾਰਿਆ ਤੇ ਮਹੱਲੇ ਵਾਲੇ ਬੱਚੇ ਜਦੋਂ ਛੁਡਾਉਣਗੇ, ਉਹਨਾਂ ਦੇ ਹੀ ਮਾਰਿਆ। ਚਾਕੂ ਸੀ, ਪਤਾ ਨਹੀਂ ਕੀ ਸੀ ਉਹਨਾਂ ਕੋਲ ਜੀ। ਜੇ ਮਹੱਲੇ ਵਾਲੇ ਨਾ ਛੁਡਾਉਂਦੇ ਤਾਂ ਮੇਰੇ ਮੁੰਡੇ ਨੂੰ ਜਾਨੋਂ ਹੀ ਮਾਰ ਦੇਣਾ ਸੀ ਸਰ ਇਹਨਾਂ ਨੇ। ਠੀਕ ਆ ਸਰ, ਮੈਂ ਵਿਧਵਾ ਜਨਾਨੀ ਆ, ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੈਂ ਤੇ ਮੇਰਾ ਬੇਟਾ ਹੈਗਾ ਸਰ। ਮੈਨੂੰ ਬਹੁਤ ਨਜਾਇਜ਼ ਤੰਗ ਕਰਦੇ ਹੈਗੇ ਸਰ ਉਹ। ਹਾਂਜੀ ਸਰ, ਜਦੋਂ ਮੈਂ ਲੰਘਦੇ ਵੜਦੇ ਉਦੋਂ ਮੈਨੂੰ ਤੰਗ ਕਰਦਾ ਹੈਗਾ ਵਾ। ਠੀਕ ਆ ਸਰ, ਤੁਸੀਂ ਉਹਨਾਂ ਨੂੰ ਸਮਝਾ ਦਿਓ ਸਰ, ਸਾਨੂੰ ਨਜਾਇਜ਼ ਤੰਗ ਨਾ ਕਰੇ। ਮੇਰਾ ਬੇਟਾ ਕੱਲਾ ਕੱਲਾ ਹੈਗਾ, ਮੈਂ ਤੇ ਮੇਰਾ ਬੇਟਾ ਹੈਗਾ। ਮੇਰੇ ਬੇਟੇ ਨੂੰ ਜੀ ਅਠਾਰਾਂ ਸਾਲਾਂ ਦਾ ਹੈਗਾ ਮੇਰਾ ਮੁੰਡਾ ਸੈਯਦ।
ਬੱਚੇ ਦੀ?
ਘਰ ਦਾ ਸਾਰਾ ਖਰਚਾ ਇਹੀ ਚਲਾਉਂਦਾ ਹੈਗਾ?
ਹਾਂਜੀ ਸਰ, ਮੈਂ ਕੋਠੀਆਂ ਦਾ ਕੰਮ ਕਰਦੀ ਸਰ।
ਨਾਮ ਸ਼ਿਵਮ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਡਾਕਟਰ ਅੰਬੇਦਕਰ ਕਲੋਨੀ।
ਕੀ ਹੋਇਆ ਕੀ ਰਾਤ ਕੀ ਲੜਾਈ?
ਇਹ ਰਾਤੀ ਅਸੀਂ, ਮੈਂ, ਮੇਰਾ ਭਰਾ ਸੀਗਾ ਜੀ, ਤਾਏ ਦਾ ਮੁੰਡਾ ਜੀ, ਅਸੀਂ ਬੈਠੇ ਸੀਗੇ ਜੀ। ਆਹ ਜਿਹੜਾ ਸਾਜਨ ਜੀ, ਇਹ ਆਇਆ ਜੀ, ਪੁਲਸੀ ਆਈ, ਇਹਨੇ
ਕੌਣ ਸਾਜਨ ਕੌਣ ਆ?
ਇਹ ਪੁਲਿਸ ਵਾਲਾ ਵਾ ਜੀ।
ਹਾਂਜੀ ਹਾਂਜੀ।
ਇਹਦੀ ਸ਼ਰਾਬ ਸ਼ੁਰੂ ਪੀਤੀ ਹੋਈ ਸੀਗੀ।
ਹਾਂ
ਇਹ ਆ ਕੇ ਨੇ ਜੀ ਮੈਨੂੰ ਦਾਰੂ ਪੀਤੀ ਵਿੱਚ ਗਾਲਾਂ ਕੱਢਣ ਲੱਗਾ, ਗਾਲੀ ਗਲੋਚ ਇਹਨੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗਾ। ਮੈਂ ਜਦੋਂ ਕਿਹਾ ਜੀ ਕੀ ਹੋਇਆ ਜੀ ਨੇ, ਮੈਂ ਇਹਨੇ ਮੇਰੇ ਥ- ਥੱਪੜ ਥੁੱਪੜ ਮਾਰੇ ਜੀ ਦੋ।
ਹਾਂ
ਫਿਰ ਮੈਂ ਕਿਹਾ ਇਹਨਾਂ ਨੂੰ, ਮੈਂ ਫਿਰ ਫਿਰ ਮੈਂ ਮੈਂ ਵੀ ਬੋਲਿਆ। ਫਿਰ ਇਹਦੇ ਇਹਨੇ ਆਪਣਾ ਮੁੰਡਾ ਬੁਲਾ ਲਿਆ ਜੀ।
ਹੂੰ
ਇਹਦੇ ਮੁੰਡੇ ਨੇ ਵੀ ਮੇਰੇ ਮਾਰਿਆ ਜੀ। ਜਿਹੜੇ ਮੇਰੇ ਨਾਲ ਸੀਗੇ, ਇਹਦਾ ਮੁੰਡਾ ਹੈਪੀ, ਠੀਕ ਹੈ ਜੀ, ਉਹਨੇ ਆ ਕੇ ਜੇਬ ਦੇ ਵਿੱਚੋਂ ਪਤਾ ਨਹੀਂ ਕੀ ਕੱਢਿਆ, ਮੇਰੇ ਸਿਰ 'ਤੇ ਉਰੇ ਮਾਰਿਆ ਜੀ।
ਹਾਂ ਹਾਂ
ਆਹ ਦੇਖੋ ਜੀ, ਮੇਰੇ ਉਰੇ ਨੀਲ ਵੀ ਪਾਇਆ ਹੋਇਆ ਇਹਨੇ। ਤਾਂ ਮੈਂ ਤਾਂ ਤਾਂ ਮੇਰੇ ਜਿਹੜੇ ਨਾਲ ਖੜ੍ਹੇ ਸੀਗੇ ਮੁੰਡੇ, ਉਹਨਾਂ ਨੇ ਛੁਡਾਇਆ, ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਹੀ ਮਾਰ ਦੇਣਾ ਸੀਗਾ ਜੀ।
ਹੂੰ
ਉਹਨਾਂ ਨੇ ਜਦੋਂ ਛੁਡਾਇਆ, ਉਹਨੇ ਹੀ ਉਹਦੇ ਮੇਰੇ ਨਾਲ ਦੇ ਦੇ ਵੀ ਉ- ਉਰੇ ਆ ਠੋਡੀ 'ਤੇ ਕੋਲ ਕੋਲ ਜੀ।
ਹਾਂ।
ਪਹਿਲਾਂ ਵੀ ਇਹਦੇ ਬਿਹਾਰੀ ਝੁੱਗੀ ਇਹਨੇ, ਮਤਲਬ ਕਿ ਇਹਦੀ ਵੀਡੀਓ ਵਾਡੀਓ ਬਣੀ ਸੀਗੀ। ਉਹ ਵੀਡੀਓ ਵੀ ਸ਼ਾਇਦ ਸਾਡੇ ਕੋਲ ਹੋਵੇ, ਤੁਹਾਨੂੰ ਦਿਖਾਵਾਂਗੇ ਜੀ ਜ਼ਰੂਰ।
ਅੱਛਾ ਜੀ, ਪੈਸੇ ਮੰਗਦੇ ਸੀ?
ਹਾਂਜੀ, ਇਹਦੇ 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 ਕੁੱਟ ਪਈ ਜੀ ਉੱਥੇ ਜੀ। ਅ ਮੈਂ ਤਾਂ ਮੇਰੀ ਮੰਮੀ, ਮੇਰੇ ਪਾਪ- ਪਾਪਾ ਮੇਰੇ ਐਕਸਪਾਇਰ ਹੋ ਗਏ ਸੀਗੇ ਚਾਰ ਪੰਜ ਮਹੀਨੇ ਪਹਿਲਾਂ ਹੀ।
ਹੂੰ। ਅੱਛਾ ਜੀ।
ਹਾਂਜੀ, ਤਾਂ ਮੈਂ ਹੀ ਹੁਣ ਇਕੱਲਾ ਵਾਂ ਜਿਹੜਾ ਆਪਣੇ ਘਰ ਦਾ ਸਰਕਲ ਦੇਖਦਾ ਵਾਂ, ਮਾੜਾ ਮੋਟਾ ਕੰਮ ਦਿਹਾੜੀ ਕਰਦਾ ਵਾਂ, ਰੋਜ਼ ਦਾ ਹੀ ਚਾਰ ਪੰਜ ਸੌ ਰੁਪਏ ਲਿਆਉਂਦਾ ਵਾਂ।
ਹੂੰ। ਧੱਕਾ ਕੀਤਾ ਤੁਹਾਡੇ ਨਾਲ?
ਮੈंने ਧੱਕਾ ਕੀਤਾ ਜੀ।
ਕੋਈ ਕੰਪਲੇਂਟ ਕਰਾਈ ਤੁਸੀਂ ਪੁਲਿਸ ਨੂੰ?
ਕੰਪਲੇਂਟ ਅਸੀਂ ਕਰਾਈ ਜੀ, ਰਾਤੀ ਅਸੀਂ ਕਰਾ ਕੇ ਆਏ ਹਾਂ, ਸਾਰਾ ਬਿਆਨ ਦੇ ਕੇ ਆਏ।
ਸੁਣਵਾਈ ਹੋਈ ਕੋਈ ਤੁਹਾਡੀ ਹਜੇ ਤੱਕ?
ਸੁਣਵਾਈ ਹੈ ਹਜੇ ਤੱਕ ਤਾਂ ਕੋਈ ਵੀ ਨਹੀਂ ਹੋਈ ਜੀ।
ਤੁਹਾਨੂੰ ਲੱਗਦਾ ਪੁਲਿਸ ਮੁਲਾਜ਼ਮ ਆ, ਪੁਲਿਸ ਮੁਲਾਜ਼ਮ ਕਰਕੇ?
ਇਹ ਆਪਣੀ ਵਰਦੀ ਦਾ ਧੂਸ ਦਿਖਾਉਂਦੇ ਜੀ, ਸ਼ਰਾਬ ਪੀਤੀ ਦੇ ਵਿੱਚ ਆਉਂਦਾ। ਪਹਿਲੀ ਗੱਲ ਤਾਂ ਜੀ ਇਹ ਤੱਕ ਧੱਕਾ ਕਰਦੇ ਜੀ ਸਭ ਨੂੰ।
ਹੂੰ
ਉਹ ਸਬਜ਼ੀ ਲੈ ਕੇ ਆ ਰਹੇ ਸੀਗੇ ਅਤੇ ਉਹਨਾਂ ਨੇ ਮੁੰਡੇ ਬੈਠੇ ਸਿਗਰਟਾਂ ਸੁਗਟਾਂ ਉਹ ਭਰੀਆਂ ਪੀ ਰਹੇ ਸੀ ਜੀ ਪੌੜੀਆਂ ਦੇ ਨੀਚੇ, ਅਤੇ ਉਹਨਾਂ ਨੇ ਰੋਕਿਆ ਵੀ ਇੱਥੇ ਰਸਤਾ ਲੰਘਣ ਦਾ ਵਾ।
ਹੂੰ ਹੂੰ ਹੂੰ। ਕਿਹਨੇ ਰੋਕਿਆ, ਕੌਣ ਆ ਜੀ ਉਹ?
ਮੇਰੇ ਜੇਠ ਆ, ਪੁਲਿਸ 'ਚ ਆ।
ਕੀ ਕੰਮ ਕਰਦੇ ਹੋ? ਅੱਛਾ ਜੀ।
ਹਾਂਜੀ, ਉਹ ਆ ਰਹੇ ਸੀਗੇ, ਕਹਿੰਦੇ ਕਿ ਇੱਥੇ ਤੁਸੀਂ ਰਸਤਾ ਵਹੁਟੀਆਂ ਕੁੜੀਆਂ ਲੰਘਦੀਆਂ ਵੜਦੀਆਂ ਵਾ, ਕਿ ਤੁਸੀਂ ਇੱਥੇ ਨਾ ਬੈਠ ਕੇ ਪੀਓ ਕਰੋ, ਵੀ ਸਾਈਡ 'ਤੇ ਪੀਓ।
ਹੂੰ
ਉਹਨਾਂ ਨੇ ਗਾਲੀ ਗਲੋਚ ਕੀਤਾ, ਉਹਨਾਂ ਨੂੰ ਬੋਲਣ ਲੱਗ ਕੇ ਹੱਥ ਪਾਈ ਹੋ ਗਏ। ਉਹ ਸਿਆਣਾ ਬਿਆਣਾ ਵਾ ਅਤੇ ਉਹ ਛੋਟਾ ਜਵਾਕ ਆ, ਸਤਾਰਾਂ ਸਾਲ ਦਾ ਹੈਗਾ ਬੱਚਾ ਜਿਹਨੇ ਹੱਥ ਪਾਇਆ ਉਹਨੂੰ, ਪੁਲਿਸ ਦਾ ਮ- ਉਹ ਹੈਗਾ ਮੁਲਾਜ਼ਮ ਆ।
ਹੂੰ। ਨਹੀਂ, ਕਿੰਨੇ ਜਾਣੇ ਫਿਰ, ਕਿੰਨੇ ਜਾਣਿਆਂ ਨੇ ਹੱਥ ਪਾਇਆ ਉਹਨੂੰ?
ਉਹਨਾਂ ਨੇ ਪੰਜ ਦਸ ਜਣਿਆਂ ਨੇ ਤਾਂ ਫਿਰ ਖਿੱਚ ਕੇ ਲੈ ਗਏ ਉਹਨਾਂ ਨੂੰ ਇੱਥੇ ਥੱਲੇ ਨੀਚੇ ਲੜ ਬਹੁਤ ਖਿੱਚਾ ਖੁਚਾਈ ਕੀਤੀ ਉਹਨਾਂ ਨੇ। ਫਿਰ ਅਸੀਂ ਛਡਾਣ ਗਏ ਤਾਂ ਸਾਡੇ ਵੀ ਉਹਨਾਂ ਨੇ ਮਾਰਿਆ।
ਕੀ ਮਾਰਿਆ ਤੁਹਾਡੇ, ਜਿਹੜੇ ਤੁਹਾਡੇ ਵੀ ਸੱਟਾਂ ਲੱਗੀਆਂ ਨੇ?
ਪਤਾ ਨਹੀਂ ਕੜਾ ਮਾਰਿਆ ਕਿ ਇੱਟ ਮਾਰੀ ਆ, ਉਹ ਥਾੜ ਕਰਕੇ ਇੱਥੇ ਆ ਕੇ ਲੱਗੀ ਆ, ਪਤਾ ਹੀ ਨਹੀਂ ਲੱਗਿਆ।
ਅੱਛਾ ਜੀ।
ਮੈਂ ਤਾਂ ਬੇਹੋਸ਼ ਹੋ ਕੇ ਗਿਰ ਗਈ ਸੀ। ਫਿਰ ਮੇਰਾ ਮੁੰਡਾ ਆਇਆ ਅਤੇ ਉਹ ਆਇਆ ਕਿ ਮੈਨੂੰ ਹੋਸਪਿਟਲ ਲੈ ਕੇ ਗਏ ਸਾਨੂੰ।
ਫਿਰ ਪੁਲਿਸ ਕੰਪਲੇਂਟ ਕਰਾਈ ਹੁਣ? ਕੀ ਕਹਿੰਦੇ ਪੁਲਿਸ ਵਾਲੇ?
ਹਾਂਜੀ, ਕਰਾਈ ਹੋਈ ਆ। ਪਤਾ ਨਹੀਂ ਹਜੇ ਕੋਈ ਕਾਰਵਾਈ ਤਾਂ ਨਹੀਂ ਹੋ ਰਹੀ।
ਅੱਛਾ ਜੀ, ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਇਨਸਾਫ ਹੀ ਆ। ਬੱਚੇ ਆ, ਕੱਲ੍ਹ ਨੂੰ ਬੱਚਿਆਂ ਨੂੰ ਸਾਡਿਆਂ ਨੂੰ ਘੇਰ ਘਾਰ ਕੇ ਕੋਈ ਮਾਰਨ ਕੁੱਟਣਗੇ, ਫਾਇਦਾ ਵਾ ਕੋਈ? ਇਹ ਤਾਂ ਨੁਕਸਾਨ ਹੀ ਆ। ਅਸੀਂ ਤਾਂ ਆਪ ਗਰੀਬ ਬੰਦੇ ਆ, ਕਮਾ ਕੇ ਖਾਂਦੇ ਹਾਂ ਉਹ ਕਰਨ ਦਾ।
ਤੇ ਹੁਣ ਕਿੱਥੇ ਗਏ ਤੁਹਾਡੇ ਜਿਹੜੇ ਜੇਠ ਸੀ ਜਿਹਨਾਂ ਨਾਲ ਲੜਾਈ ਹੋਈ ਸੀ?
ਉਹ ਹੋਸਪਿਟਲ ਗਏ ਆ ਸਕੈਨ ਵਗੈਰਾ ਕਰਾਉਣ।
ਅੱਛਾ ਅੱਛਾ, ਜ਼ਿਆਦਾ ਲੱਗੀਆਂ ਸੱਟਾਂ ਉਹਨਾਂ ਦੇ ਵੀ?
ਹਾਂਜੀ, ਮੇਰੇ ਨੂੰ ਵੀ ਕਹਿ ਰਹੇ ਸੀ, ਮੇਰੇ ਕੋਲ ਨਹੀਂ ਉੱਠਿਆ ਗਿਆ। ਮੈਂ ਮੁੰਡੇ ਨੂੰ ਕਿਹਾ ਵੀ ਠਹਿਰ ਕੇ ਜਰੀ ਕੁ ਚੱਲਦੇ ਹਾਂ, ਦਵਾਈ ਦਵਾਈ ਖਾ ਕੇ ਪੇਨ ਕਿਲਰ ਫਿਰ ਖਾ ਕੇ ਜਾਂਦੇ ਹਾਂ।
ਠੀਕ।